ਕੀ ਹਾਲ ਚਾਲ ਆ ਦੋਸਤੋ? ਸਵਾਗਤ ਹੈ ਤੁਹਾਡਾ ਆਪਣੇ YouTube channel Love car world ਤੇ। ਅੱਜ ਆਪਾਂ ਤੁਹਾਡੇ ਲਈ ਬਹੁਤ ਸਾਰੀਆਂ ਮਸ਼ੀਨਰੀਆਂ ਲੈ ਕੇ ਪਹੁੰਚ ਚੁੱਕੇ ਹਾਂ। ਜੇਕਰ ਤੁਸੀਂ ਵੀ ਆਪਣੀ ਕਿਸੇ ਵੀ ਤਰ੍ਹਾਂ ਦੀ ਮਸ਼ੀਨਰੀ ਦੀ ਐਡ ਲਵਾਉਣੀ ਹੋਵੇ ਤਾਂ ਆਪਣੇ ਨੰਬਰਾਂ ਤੇ ਕੰਟੈਕਟ ਕਰਕੇ ਆਪਣੇ ਸਾਧਨ ਦੀਆਂ ਪੰਜ ਤੋਂ ਸੱਤ ਫੋਟੋਆਂ ਭੇਜ ਕੇ ਆਪਣੇ YouTube channel ਤੇ ਬਿਲਕੁਲ ਫ੍ਰੀ ਦੇ ਵਿੱਚ ਤੁਸੀਂ ਐਡ ਲਵਾ ਸਕਦੇ ਹੋ। ਆਪਾਂ ਇਸ ਦਾ ਕੋਈ ਵੀ ਰੁਪਈਆ ਨਹੀਂ ਲੈਂਦੇ। ਬਿਲਕੁਲ ਫ੍ਰੀ ਦੇ ਵਿੱਚ YouTube channel ਤੇ ਤੁਹਾਡੀ ਐਡ ਲੱਗ ਜਾਵੇਗੀ। ਚਿੱਟੇ ਅੱਖਰਾਂ ਵਿੱਚ ਆਪਣਾ ਨੰਬਰ ਸਕਰੀਨ ਤੇ ਸ਼ੋ ਰਿਹਾ, ਚਾਰ ਚਾਰ ਤਿੰਨ ਤਿੰਨ ਸੱਤ ਜ਼ੀਰੋ ਜ਼ੀਰੋ ਪੰਜ ਇੱਕ ਸੱਤ। ਇਹ ਆਪਣਾ ਕੰਟੈਕਟ ਨੰਬਰ ਹੈ। ਇਸ ਤੇ ਤੁਸੀਂ ਆਪਣੇ ਸਾਧਨ ਦੀਆਂ ਪੰਜ ਤੋਂ ਸੱਤ ਫੋਟੋਆਂ ਪਾ ਕੇ ਬਿਲਕੁਲ ਫ੍ਰੀ ਦੇ ਵਿੱਚ ਆਪਣੀ ਐਡ ਲਵਾ ਸਕਦੇ ਹੋ। ਸਭ ਤੋਂ ਪਹਿਲਾਂ ਆਪਣੇ ਚੈਨਲ ਨੂੰ ਸਬਸਕ੍ਰਾਈਬ ਕਰ ਲਓ ਤੇ ਵੀਡੀਓ ਨੂੰ ਸ਼ੇਅਰ ਕਰ ਦਿਓ ਤੇ ਲਾਈਕ ਦਾ ਬਟਨ ਕਲਿੱਕ ਕਰਕੇ। ਗੱਡੀ ਦੀ ਆਪਾਂ ਗੱਲ ਕਰ ਲੈਂਦੇ ਹਾਂ। ਪਹਿਲੀ ਗੱਡੀ ਆਪਾਂ ਤੁਹਾਡੇ ਲਈ ਸਵਿਫਟ ਡਿਜ਼ਾਇਰ V D I ਲੈ ਕੇ ਪਹੁੰਚ ਚੁੱਕੇ ਹਾਂ। ਬਹੁਤ ਹੀ ਸਾਫ਼ ਸੁਥਰੀ ਕੰਡੀਸ਼ਨ ਦੀ ਗੱਡੀ ਹੈ, ਬਹੁਤ ਹੀ ਸੋਹਣੀ ਗੱਡੀ ਹੈ ਇਹ। ਇੰਜਨ ਗੇਅਰ ਦੀ, ਬਾਡੀ ਲਾਈਨ ਦੀ ਪੂਰੀ ਫੁੱਲ ਓਕੇ ਕਾਰ ਹੈ। ਮਾਲਕਾਂ ਵੱਲੋਂ ਗੱਡੀ ਦੀ ਪੂਰੀ ਫੁੱਲ ਗਾਰੰਟੀ ਦਿੱਤੀ ਗਈ ਹੈ। ਸੈਕੰਡ ਓਨਰ ਗੱਡੀ ਹੈ ਇਹ, ਹਰਿਆਣਾ ਨੰਬਰ ਹੈ। ਐਨਓਸੀ ਕਟਵਾ ਕੇ ਦਿੱਤੀ ਜਾਊਗੀ। ਤੁਸੀਂ ਪੰਜਾਬ ਦਾ ਨੰਬਰ ਇਸ ਤੇ ਲਗਵਾ ਸਕਦੇ ਹੋਗੇ। ਤੇ ਮਾਲਕਾਂ ਵੱਲੋਂ ਇਸ ਦੀ ਤਿੰਨ ਲੱਖ ਪੰਜਾਹ ਹਜ਼ਾਰ ਰੁਪਏ ਡਿਮਾਂਡ ਰੱਖੀ ਵੀ ਹੈ ਤੇ ਮੌਕੇ ਤੇ ਰੇਟ ਵੱਧ ਘੱਟ ਹੋ ਜੂ। ਇਹ ਰੇਟ ਕੋਈ ਫਿਕਸ ਰੇਟ ਨਹੀਂ ਹੈਗਾ। ਤਿੰਨ ਲੱਖ ਪੰਜਾਹ ਹਜ਼ਾਰ ਚੋਂ ਮੌਕੇ ਤੇ ਰੇਟ ਘੱਟ ਵੱਧ ਹੋ ਜੂਗਾ। ਤੁਸੀਂ ਮਾਲਕਾਂ ਨਾਲ ਕੰਟੈਕਟ ਕਰਕੇ ਗੱਡੀ ਦੀ ਡੀਲ ਕਰ ਸਕਦੇ ਹੋ। ਤੇ ਹੁਣ ਗੱਲ ਕਰ ਲਈਏ ਆਪਾਂ ਆਲਟੋ ਕੇ ਟੈਨ ਦੀ। ਆਲਟੋ ਕੇ ਟੈਨ ਇੱਕ ਕਾਲੇ ਰੰਗ 'ਚ ਗੱਡੀ ਹੈ। ਬਹੁਤ ਵੀਰਾਂ ਦੀ ਡਿਮਾਂਡ ਆਈ ਸੀ ਕਿ ਕਾਲੇ ਰੰਗ ਦੀ ਗੱਡੀ ਲੈ ਕੇ ਆਓ, ਇਸ ਲਈ ਅੱਜ ਆਪਾਂ ਤੁਹਾਡੀ ਫਰਮਾਇਸ਼ ਤੇ ਕਾਲੇ ਰੰਗ ਦੀ ਕੇ ਟੈਨ ਲੈ ਕੇ ਪਹੁੰਚੇ ਹਾਂ। ਇਹ ਆਲਟੋ ਕੇ ਟੈਨ ਦੋ ਹਜ਼ਾਰ ਦਸ ਮਾਡਲ ਹੈ। ਜੂਨ ਦੋ ਹਜ਼ਾਰ ਛੱਬੀ ਤੱਕ ਇਸ ਦੀ ਪਾਸਿੰਗ ਪਈ ਹੈ। ਹਲੇ ਛੇ ਸੱਤ ਮਹੀਨਿਆਂ ਦੀ ਪਾਸਿੰਗ ਗੱਡੀ ਦੀ ਪਈ ਹੈਗੀ ਅਤੇ ਬਹੁਤ ਹੀ ਸੋਹਣੀ ਕੰਡੀਸ਼ਨ ਦੀ ਕਾਰ ਹੈ। ਫਸਟ ਓਨਰ ਗੱਡੀ ਹੈ ਇਹ ਤੇ ਮਾਲਕਾਂ ਦਾ ਏਰੀਆ ਬਟਾਲਾ ਗਾ ਅਤੇ ਮਾਲਕਾਂ ਦਾ ਕੰਟੈਕਟ ਨੰਬਰ ਸਕਰੀਨ ਤੇ ਸ਼ੋਅ ਹੋ ਰਿਹਾ। ਜੇਕਰ ਤੁਸੀਂ ਪੂਰੀ ਜਾਣਕਾਰੀ ਲੈਣੀ ਹੋਵੇ ਤਾਂ ਮਾਲਕਾਂ ਨਾਲ ਕੰਟੈਕਟ ਕਰਕੇ ਪੂਰੀ ਜਾਣਕਾਰੀ ਲੈ ਸਕਦੇ ਹੋ। ਤੇ ਰੇਟ ਸਿਰਫ ਇਸ ਦਾ ਇੱਕ ਲੱਖ ਤੇ ਪੈਂਤੀ ਹਜ਼ਾਰ ਰੱਖਿਆ ਗਿਆ। ਰੇਟ ਬਹੁਤ ਛੋਟਾ ਜਿਹਾ ਰੱਖਿਆ, ਇੱਕ ਲੱਖ ਪੈਂਤੀ ਹਜ਼ਾਰ ਇਸ ਦਾ ਰੇਟ ਹੈ। ਤੁਸੀਂ ਮਾਲਕਾਂ ਨਾਲ ਗੱਲ ਕਰਕੇ ਮੌਕੇ ਤੇ ਰੇਟ ਵਧਾ ਘਟਾ ਕੇ ਸੌਦਾ ਕਰ ਸਕਦੇ ਹੋ ਅਤੇ ਜਾ ਕੇ ਗੱਡੀ ਦੀ ਪੂਰੀ ਜਾਣਕਾਰੀ ਲੈ ਸਕਦੇ ਹੋ। ਜਾ ਕੇ ਚਲਾ ਕੇ ਚੈੱਕ ਕਰਕੇ ਤੁਸੀਂ ਗੱਡੀ ਦੇਖ ਸਕਦੇ ਹੋ। ਹਲੇ ਵੀਡੀਓ ਖਤਮ ਨਹੀਂ ਹੋਈ, ਤੁਸੀਂ ਆਪਣੀ ਵੀਡੀਓ ਦੇ ਨਾਲ ਜੁੜੇ ਰਹੋ। ਆਪਾਂ ਤੁਹਾਡੇ ਲਈ ਹੋਰ ਵੀ ਗੱਡੀਆਂ ਲੈ ਕੇ ਪਹੁੰਚਦੇ ਰਹਾਂਗੇ। ਆਪਣੇ ਚੈਨਲ ਨੂੰ ਸਬਸਕ੍ਰਾਈਬ ਕਰੋ ਅਤੇ ਵੀਡੀਓ ਨੂੰ ਆਪਣੇ ਦੋਸਤਾਂ ਮਿੱਤਰਾਂ ਤੱਕ ਸ਼ੇਅਰ ਕਰੋ ਅਤੇ ਵੀਡੀਓ ਨੂੰ ਲਾਈਕ ਕਰ ਦਿਓ। ਲਾਈਕ ਕਰਨਾ ਨਾ ਭੁੱਲਿਓ। ਆਪਾਂ ਤੁਹਾਡੇ ਲਈ ਹੋਰ ਵੀ ਇਸ ਤਰ੍ਹਾਂ ਦੀਆਂ ਗੱਡੀਆਂ ਲੈ ਕੇ ਪਹੁੰਚਦੇ ਰਹਾਂਗੇ। ਤੇ ਹੁਣ ਆਪਾਂ ਗੱਲ ਕਰ ਲਈਏ ਆਲਟੋ ਗੱਡੀ ਦੀ। ਇਹ ਆਲਟੋ ਗੱਡੀ ਦੋ ਹਜ਼ਾਰ ਨੌਂ ਮਾਡਲ ਹੈ, ਉਨੱਤੀ ਤੱਕ ਪਾਸਿੰਗ ਹੈ ਇਹਦੀ। ਉਨੱਤੀ ਤੱਕ ਪਾਸਿੰਗ ਮਾਲਕਾਂ ਨੇ ਰੀਨਿਊ ਕਰਾਈ ਹੋਈ ਹੈ। ਇੰਜਨ ਗੇਅਰ ਦੀ ਗੱਡੀ ਦੀ ਪੂਰੀ ਫੁੱਲ ਗਾਰੰਟੀ ਹੈ। ਸਾਰਾ ਕੰਮ ਇੰਜਨ ਗੇਅਰ ਦਾ ਮਾਲਕਾਂ ਵੱਲੋਂ ਤਸੱਲੀ ਬਖਸ਼ ਕੀਤਾ ਹੋਇਆ। ਕੋਈ ਵੀ ਕੰਮ ਖਰਚਾ ਇਸ ਟਾਈਮ ਤੇ ਗੱਡੀ ਨਹੀਂ ਭਾਲਦੀ। ਨਵੇਂ ਟਾਇਰ ਨੇ, ਨਵੇਂ ਅਲਾਏ ਲੱਗੇ ਨੇ ਕਾਰ ਦੇ। ਨੌਂ ਮਾਡਲ ਹੈ, ਉਨੱਤੀ ਤੱਕ ਪਾਸਿੰਗ ਹੈ ਇਹਦੀ। ਬਹੁਤ ਹੀ ਸਾਫ਼ ਸੁਥਰੀ, ਨਵੇਂ ਸ਼ੀਟ ਕਵਰ, ਮੈਟਿੰਗ ਵਗੈਰਾ ਹੋਈ ਵੀ ਹੈ ਕਾਰ ਦੀ। ਇੱਕ ਰੁਪਈਏ ਦਾ ਕੰਮ ਖਰਚਾ ਗੱਡੀ ਤੇ ਨਹੀਂ ਹੈਗਾ। ਤੁਸੀਂ ਮਾਲਕਾਂ ਨਾਲ ਕੰਟੈਕਟ ਕਰਕੇ ਤੁਸੀਂ ਇਸ ਦਾ ਰੇਟ ਕਰ ਸਕਦੇ ਹੋ। ਰੇਟ ਇਸ ਦਾ ਇੱਕ ਲੱਖ ਤੇ ਤੀਹ ਹਜ਼ਾਰ ਰੁਪਈਆ। ਤੁਸੀਂ ਜਾ ਕੇ ਗੱਡੀ ਚੈੱਕ ਕਰੋ ਅਤੇ ਮਾਲਕਾਂ ਨਾਲ ਬਹਿ ਕੇ ਰੇਟ ਦੀ ਗੱਲਬਾਤ ਮੁਕਾ ਸਕਦੇ ਹੋ। ਇਹ ਰੇਟ ਕੋਈ ਫਿਕਸ ਰੇਟ ਨਹੀਂ ਹੈਗਾ।
ਤੁਸੀਂ ਜਾ ਕੇ ਗੱਲਬਾਤ ਕਰਕੇ, ਗੱਡੀ ਚਲਾ ਕੇ ਚੈੱਕ ਕਰਕੇ ਦੇਖ ਸਕਦੇ ਹੋ।
ਇਸ ਤੋਂ ਬਾਅਦ ਗੱਲ ਕਰ ਲਈਏ ਆਪਾਂ ਆਰਟੀਗਾ ਗੱਡੀ ਦੀ। ਆਰਟੀਗਾ ਗੱਡੀ ਪੂਰੀ ਸਾਫ਼ ਸੁਥਰੀ ਕੰਡੀਸ਼ਨ ਦੀ ਗੱਡੀ ਹੈ। ਮਾਰੂਤੀ ਸੁਜ਼ੂਕੀ ਵਾਲਿਆਂ ਦੀ ਕਾਰ ਹੈ ਇਹ। ਇੰਜਨ ਗੇਅਰ ਦੀ ਮਾਲਕਾਂ ਵੱਲੋਂ ਪੂਰੀ ਫੁੱਲ ਗਾਰੰਟੀ ਦਿੱਤੀ ਗਈ ਹੈ। ਚਿੱਟੇ ਰੰਗ ਦੀ ਗੱਡੀ ਹੈ। ਸੱਤਰ ਤੋਂ ਅੱਸੀ ਪੈਸੇ ਟਾਇਰਾਂ ਦੀ ਕੰਡੀਸ਼ਨ ਪਈ ਹੈ ਇਹਦੀ ਅਤੇ ਟੱਚ ਸਕਰੀਨ ਅਤੇ ਬੈਕ ਕੈਮਰਾ ਇਸ ਦੇ ਵਿੱਚ ਲੱਗਿਆ ਹੋਇਆ ਹੈਗਾ। ਇੰਜਨ ਗੇਅਰ ਦੀ ਮਾਲਕਾਂ ਨੇ ਪੂਰੀ ਫੁੱਲ ਗਾਰੰਟੀ ਦਿੱਤੀ ਹੈ। ਬਾਰਾਂ ਮਾਡਲ ਹੈ ਇਹ। ਰੇਟ ਇਸ ਦਾ ਤਿੰਨ ਲੱਖ ਤੇ ਪੰਜਾਹ ਹਜ਼ਾਰ ਰੁਪਏ ਰੱਖਿਆ। ਇਹ ਰੇਟ ਕੋਈ ਫਿਕਸ ਰੇਟ ਨਹੀਂ ਹੈਗਾ। ਸਕਰੀਨ ਤੇ ਮਾਲਕਾਂ ਦਾ ਨੰਬਰ ਸ਼ੋਅ ਹੋ ਰਿਹਾ, ਤੁਸੀਂ ਇਸ ਗੱਡੀ ਦੀ ਪੂਰੀ ਜਾਣਕਾਰੀ ਮਾਲਕ ਤੋਂ ਲੈ ਸਕਦੇ ਹੋ ਅਤੇ ਜਾ ਕੇ ਰੇਟ ਦੀ ਗੱਲਬਾਤ ਗੱਡੀ ਫਿੱਟ ਕਰਨ ਤੋਂ ਬਾਅਦ ਤੁਸੀਂ ਰੇਟ ਮੌਕੇ ਤੇ ਹੋ ਜਾਊਗਾ। ਰੇਟ ਕੋਈ ਫਿਕਸ ਪ੍ਰਾਈਜ਼ ਨਹੀਂ ਹੈਗਾ। ਤਿੰਨ ਲੱਖ ਪੰਜਾਹ ਹਜ਼ਾਰ ਡਿਮਾਂਡ ਆ ਮਾਲਕਾਂ ਦੀ। ਤੁਸੀਂ ਗੱਡੀ ਚਲਾਓ ਅਤੇ ਚੈੱਕ ਕਰੋ, ਇਸ ਤੋਂ ਬਾਅਦ ਰੇਟ ਮੌਕੇ ਤੇ ਬਹਿ ਕੇ ਮਾਲਕਾਂ ਨਾਲ ਮੁਕਾ ਸਕਦੇ ਹੋ। ਆਪਾਂ ਗੱਲ ਕਰ ਲਈਏ ਆਲਟੋ ਐਲ ਐਕਸ ਆਈ ਦੀ। ਆਲਟੋ ਐਲ ਐਕਸ ਆਈ ਇਹ ਦਸ ਬਟੇ ਗਿਆਰਾਂ ਮਾਡਲ ਗੱਡੀ ਹੈ। ਫਸਟ ਓਨਰ ਕਾਰ ਹੈ ਇਹ। ਫਸਟ ਓਨਰ ਗੱਡੀ ਹੈ, ਦਸ ਬਟੇ ਗਿਆਰਾਂ ਮਾਡਲ ਹੈ। ਪਾਸਿੰਗ ਹਾਲੇ ਤੱਕ ਗੱਡੀ ਦੀ ਪਈ ਹੈ। ਇੰਜਨ ਗੇਅਰ ਦੀ ਮਾਲਕਾਂ ਵੱਲੋਂ ਪੂਰੀ ਫੁੱਲ ਗਾਰੰਟੀ ਹੈ। ਬਾਡੀ ਲਾਈਨ ਦੀ ਗੱਡੀ ਸਾਫ਼ ਹੈ। ਬਾਕੀ ਤੁਸੀਂ ਮਾਲਕਾਂ ਨਾਲ ਗੱਲ ਕਰ ਸਕਦੇ ਹੋ। ਮਾਲਕਾਂ ਦਾ ਨੰਬਰ, ਕੰਟੈਕਟ ਨੰਬਰ ਸਕਰੀਨ ਤੇ ਸ਼ੋਅ ਹੋ ਰਿਹਾ ਹੈ। ਅਲਾਈ ਵੀਲ ਗੱਡੀ ਦੇ ਲੱਗੇ ਨੇ। ਰੇਟ ਸਿਰਫ ਇਸ ਦਾ ਸਤਵੰਜਾ ਹਜ਼ਾਰ ਰੁਪਏ, ਸਤਵੰਜਾ ਹਜ਼ਾਰ ਰੁਪਏ ਰੇਟ ਹੈ। ਦਸ ਮਾਡਲ ਗੱਡੀ ਹੈ ਇਹ। ਇੰਜਨ ਗੇਅਰ ਦੀ ਮਾਲਕਾਂ ਵੱਲੋਂ ਪੂਰੀ ਗਾਰੰਟੀ ਹੈ। ਮੁਕਤਸਰ ਸਾਹਿਬ ਮਾਲਕਾਂ ਦਾ ਏਰੀਆ ਹੈ। ਮੁਕਤਸਰ ਸਾਹਿਬ ਏਰੀਆ ਮਾਲਕਾਂ ਦਾ। ਤੁਸੀਂ ਫੋਨ ਤੇ ਗੱਲ ਕਰਕੇ ਗੱਡੀ ਖਰੀਦ ਸਕਦੇ ਹੋ ਅਤੇ ਹੋਰ ਵੀ ਇਸ ਤਰ੍ਹਾਂ ਦੀਆਂ ਵੀਡੀਓਆਂ ਦੇਖਣ ਦੇ ਲਈ ਆਪਣੇ ਚੈਨਲ ਨੂੰ ਸਬਸਕ੍ਰਾਈਬ ਕਰ ਲਓ ਅਤੇ ਵੀਡੀਓ ਨੂੰ ਸ਼ੇਅਰ ਕਰ ਦਿਓ ਤੇ ਲਾਈਕ ਦਾ ਬਟਨ ਕਲਿੱਕ ਕਰਕੇ ਵੀਡੀਓ ਨੂੰ ਲਾਈਕ ਕਰ ਦਿਓ। ਧੰਨਵਾਦ ਜੀ।